ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲਓ ਜੀ, ਅੱਜ ਆਪਾਂ ਤੁਹਾਨੂੰ ਸੂਜੀ ਦੇ ਭੱਲੇ ਬਣਾ ਕੇ ਦਿਖਾਉਣੇ ਆ। ਤੇ ਸੂਜੀ ਦੇ ਭੱਲੇ ਬਣਾਉਣ ਵਾਸਤੇ ਆਪਾਂ ਇੱਕ ਕੌਲੀ ਹੈ ਜਿਹੜੀ ਸੂਜੀ ਦੀ ਲਈ ਹੈ। ਸੂਜੀ ਬਰੀਕ ਮੋਟੀ ਜਿਵੇਂ ਦੀ ਵੀ ਹੋਵੇ ਚੱਲ ਜਾਂਦੀ ਹੈ। ਤੇ ਇਹਦੇ ਵਿੱਚ ਆਪਾਂ ਬਰੀਕ ਬਰੀਕ ਕੱਟਿਆ ਹੋਇਆ ਅਦਰਕ ਤੇ ਹਰੀ ਮਿਰਚ ਲਈ ਹੈ ਬਰੀਕ ਕੱਟੀ ਹੋਈ। ਤੇ ਅਦਰਕ ਨੂੰ ਤੁਸੀਂ ਕੱਦੂਕਸ ਵੀ ਕਰ ਸਕਦੇ ਹੋ ਤੇ ਬਰੀਕ ਕੱਟ ਵੀ ਸਕਦੇ ਹੋ। ਇਹਦੇ ਵਿੱਚ ਆਪਾਂ ਇਹ ਪਾ ਲੈਂਦੇ ਹਾਂ। ਇਹਦੇ ਵਿੱਚ ਆਪਾਂ ਨੂੰ ਨਾਰਮਲ ਟੈਂਪਰੇਚਰ ਤੇ ਦਹੀਂ ਚਾਹੀਦਾ ਇੱਕ ਕੌਲੀ, ਤੇ ਉਹ ਵੀ ਆਪਾਂ ਇਹਦੇ ਵਿੱਚ ਪਾ ਦਿੰਨੇ ਆਂਗੇ। ਅੱਧਾ ਚਮਚਾ ਆਪਾਂ ਨੂੰ ਨਮਕ ਚਾਹੀਦਾ ਹੈਗਾ, ਉਹ ਆਪਾਂ ਇਹਦੇ ਵਿੱਚ ਪਾ ਲੈਂਦੇ ਹਾਂ। ਜ਼ਿਆਦਾ ਨਹੀਂ ਪਾਉਣਾ ਆਪਾਂ, ਬਸ ਥੋੜ੍ਹਾ ਜਿਹਾ ਹੀ ਪਾਉਣਾ। ਇਹਨੂੰ ਆਪਾਂ ਫਿਰ ਨਮਕ ਵਾਲੇ ਪਾਣੀ ਦੇ ਵਿੱਚ ਡੁਬੋ ਕੇ ਰੱਖਣਾ ਹੈਗਾ ਭੱਲਿਆਂ ਨੂੰ, ਤੇ ਫਿਰ ਉਹਦੇ 'ਚ ਵੀ ਨਮਕ ਹੋ ਜਾਂਦਾ। ਜੇ ਲੋੜ ਪਈ ਤਾਂ ਆਪਾਂ ਇਹਦੇ 'ਚ ਥੋੜ੍ਹਾ ਜਿਹਾ ਪਾਣੀ ਵਰਤ ਲਾਂਗੇ। ਜਿੰਨੀ ਆਪਣੀ ਸੂਜੀ ਸੀ ਓਨਾ ਹੀ ਆਪਣਾ ਦਹੀਂ ਸੀਗਾ, ਤੇ ਇਸ ਲਈ ਵਧੀਆ ਬਣ ਗਿਆ। ਥੋੜ੍ਹਾ ਜਿਹਾ ਆਪਾਂ ਪਾਣੀ ਪਾਵਾਂਗੇ ਵਿੱਚ, ਕਿਉਂਕਿ ਇਹਨੇ ਹਜੇ ਫੁੱਲਣਾ ਵੀ ਹੈ। ਤੇ ਨਾਲੇ ਆਪਾਂ ਇਹਨੂੰ ਦਸ ਮਿੰਟ ਰੈਸਟ ਤੇ ਰੱਖਣਾ ਗਾ। ਇਹਦੇ ਵਿੱਚ ਤੁਸੀਂ ਧਨੀਆ ਵੀ ਪਾ ਸਕਦੇ ਹੋ, ਆਪਣੇ ਕੋਲ ਧਨੀਆ ਹੈ ਨਹੀਂ, ਆਪਾਂ ਸਕਿਪ ਕਰਤਾ। ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ। ਜੋ ਕਿ ਬਾਅਦ ਵਿੱਚ ਫੁੱਲ ਕੇ ਜਿਹੜਾ ਨਾ ਜ਼ਿਆਦਾ ਸਖਤ ਨਾ ਹੋ ਜੇ, ਇੰਨਾ ਕੁ ਆਪਾਂ ਪਾਣੀ ਪਾ ਲਾਂਗੇ। ਹਰਾ ਧਨੀਆ ਹੋਵੇ ਤਾਂ ਤੁਸੀਂ ਜ਼ਰੂਰ ਪਾ ਲਿਓ, ਆਪਣੇ ਕੋਲ ਹੈ ਨਹੀਂ ਸੀ ਇਸ ਲਈ ਆਪਾਂ ਪਾਇਆ ਨਹੀਂ ਗਾ। ਇਹਨੂੰ ਆਪਾਂ ਪਲੇਟ ਦੇ ਕੇ ਢੱਕ ਦਿੰਦੇ ਹਾਂ, ਦਸ ਤੋਂ ਦਸ ਕੁ ਮਿੰਟ ਇਹਨੂੰ ਰੈਸਟ ਦੇਵਾਂਗੇ। ਓਨਾ ਚਿਰ ਆਪਾਂ ਹੋਰ ਜਿਹੜੀਆਂ ਵਿੱਚ ਚੀਜ਼ਾਂ ਪੈਣੀਆਂ ਨੇ ਉਹਨਾਂ ਦੀ ਤਿਆਰੀ ਕਰ ਲੈਂਦੇ ਆਂਗੇ। ਇਹਨੂੰ ਆਪਾਂ ਰੱਖ ਦਿੰਦੇ ਹਾਂ। ਲਓ ਜੀ, ਤੇਲ ਆਪਣਾ ਗਰਮ ਹੋ ਗਿਆ ਤੇ ਆਪਣਾ ਜਿਹੜਾ ਬੈਟਰ ਹੈ ਇਹ ਵੀ ਫੁੱਲ ਕੇ ਤਿਆਰ ਹੈ। ਤੇ ਹੁਣ ਆਪਾਂ ਇਹ ਪਾਣੀ ਦਾ ਹੱਥ ਲਾ ਕੇ, ਤੁਸੀਂ ਚਮਚੇ ਨਾਲ ਵੀ ਪਾ ਸਕਦੇ ਹੋ, ਤੇ ਪਾਣੀ ਦਾ ਹੱਥ ਲਾ ਕੇ ਆਪਾਂ ਇਸ ਤਰ੍ਹਾਂ ਥੋੜ੍ਹਾ ਜਿਹਾ ਲੈ ਕੇ ਇਹਨੂੰ ਆਪਾਂ ਇਸ ਤਰ੍ਹਾਂ ਪਾ ਲੈਣਾ ਘੱਟ ਜਿਹੇ ਸੇਕ ਤੇ।
ਇਸ ਤਰ੍ਹਾਂ ਆਪਾਂ ਥੋੜਾ ਥੋੜਾ ਪੋਰਸ਼ਨ ਲੈ ਕੇ ਜਿਹੜੇ ਸਾਰੇ ਭੱਲੇ ਪਾ ਲੈਣੇ ਨੇ। ਆਪਾਂ ਘੱਟ ਸੇਕ ਤੇ ਪਕਾਵਾਂਗੇ, ਫਿਰ ਅੰਦਰ ਤੱਕ ਪੱਕ ਜਾਂਦੇ ਨੇ। ਉਲਟਾ ਪੁਲਟਾ ਆਪਾਂ ਇਹਨਾਂ ਨੂੰ ਕਰ ਲਾਂਗੇ। ਇਸ ਤਰ੍ਹਾਂ ਆਪਾਂ ਇਹਨਾਂ ਦਾ ਪਾਸਾ ਬਦਲ ਦਾਂਗੇ। ਆਪਣੇ ਕੋਲ ਨਾ ਚਪਟੀ ਜਿਹੀ ਕੜਾਹੀ ਹੈ, ਥੋੜੀ ਜਿਹੀ ਡੂੰਘੀ ਕੜਾਹੀ ਹੋਵੇ ਨਾ ਫਿਰ ਠੀਕ ਆ, ਆਪਾਂ ਲੈ ਕੇ ਆਵਾਂਗੇ। ਜਿਹੜੀ ਡੂੰਘੀ ਕੜਾਹੀ ਹੈ ਉਹ ਐਲੂਮੀਨੀਅਮ ਦੀ ਹੈ ਤੇ ਉਹਦੇ ਵਿੱਚ ਫਿਰ ਆਪਾਂ ਨੂੰ ਕਮੈਂਟ ਆ ਜਾਂਦੇ ਨੇ, ਹਨਾ। ਤੇ ਸਟੀਲ ਦੀ ਕੜਾਹੀਆਂ ਨੇ ਜਿਹੜੀਆਂ, ਇਹ ਚਪਟੀਆਂ ਹੀ ਹੁੰਦੀਆਂ ਇਹਦੇ ਤੇ ਇੰਡਕਸ਼ਨ ਤੇ ਚੱਲਣ ਲਈ। ਉਹ ਆਪਾਂ ਹੁਣ ਨਹੀਂ ਵਰਤਦੇ ਹੈਗੇ, ਵਰਤਣੀਆਂ ਤਾਂ ਵੈਸੇ ਕਾਫੀ ਟਾਈਮ ਦੀਆਂ ਛੱਡਦੀਆਂ, ਕਦੇ ਕਦੇ ਪਕੌੜੇ ਵਗੈਰਾ ਬਣਾ ਲਈਦੇ ਸੀਗੇ। ਤੇ ਹੁਣ ਆਪਾਂ ਸਟੀਲ ਦੇ ਜਿਹੜੇ ਫਰਾਈ ਨੇ, ਫਰਾਈ ਪੈਨ, ਉਹ ਵੀ ਲੈ ਕੇ ਆਵਾਂਗੇ ਤੇ ਡੂੰਘੀਆਂ ਥੋੜ੍ਹੀਆਂ ਜਿਹੀਆਂ ਕੜਾਹੀਆਂ ਵੀ ਲੈ ਕੇ ਆਵਾਂਗੇ। ਇਸ ਤਰ੍ਹਾਂ ਉਲਟਾ ਪੁਲਟਾ ਕਰਦੇ ਕਰਕੇ ਇਹਨਾਂ ਨੂੰ ਗੋਲਡਨ ਬਰਾਊਨ ਜੇ ਕਰ ਲੈਣਾ ਹੈਗਾ ਆਪਾਂ। ਨਾਰਮਲ ਸੇਕ ਤੇ ਫਿਰ ਅੰਦਰੋਂ ਵੀ ਪੱਕ ਜਾਂਦੇ ਨੇ ਚੰਗੀ ਤਰ੍ਹਾਂ। ਜਿਸ ਤਰੀਕੇ ਨਾਲ ਦਾਲ ਦੇ ਬਣਦੇ ਨੇ, ਮਾਹਾਂ ਦੀ ਦਾਲ ਦੇ, ਮੂੰਗ ਦੀ ਦਾਲ ਦੇ ਕਈ ਬਣਾ ਲੈਂਦੇ ਨੇ, ਛੋਲਿਆਂ ਦੀ ਦਾਲ ਦੇ ਵੀ ਬਣਾ ਲੈਂਦੇ ਨੇ, ਹਨਾ। ਉਹ ਬੇਸਣ ਵਾਂਗੂ ਥੋੜਾ ਜਿਹਾ ਹੋ ਜਾਂਦਾ, ਮਾਹਾਂ ਦੀ ਦਾਲ ਦੇ ਵਧੀਆ ਬਣਦੇ ਨੇ। ਤੇ ਉਸੇ ਤਰੀਕੇ ਦੇ ਨਾਲ ਸੂਜੀ ਦੇ ਵੀ ਬਹੁਤ ਵਧੀਆ ਰੂੰ ਵਰਗੇ ਪੋਲੇ ਆਪਣੇ ਜਿਹੜੇ ਭੱਲੇ ਨੇ ਬਣ ਕੇ ਤਿਆਰ ਹੁੰਦੇ ਨੇ। ਆਪਾਂ ਥੋੜਾ ਜਿਹਾ ਇਹਨਾਂ ਨੂੰ ਹੋਰ ਗੋਲਡਨ ਕਰਾਂਗੇ। ਆਪਾਂ ਤੁਹਾਨੂੰ ਕੱਢ ਕੇ ਪੂਰੇ ਫਿਰ ਵਿਖਾਉਂਦੇ ਹਾਂ। ਲਓ ਜੀ, ਆਪਣੇ ਇਸ ਤਰ੍ਹਾਂ ਗੋਲਡਨ ਬਰਾਊਨ ਜੇ ਹੋ ਗਏ ਨੇ, ਇਹਨਾਂ ਨੂੰ ਆਪਾਂ ਪਲੇਟ 'ਚ ਕੱਢ ਲੈਂਦੇ ਹਾਂ। ਇਸ ਤਰ੍ਹਾਂ ਬਿਲਕੁਲ ਤੇਲ ਨਿਚੋੜ ਕੇ ਆਪਾਂ ਪਲੇਟ 'ਚ ਕੱਢ ਲੈਂਦੇ ਹਾਂ। ਇਸੇ ਤਰੀਕੇ ਦੇ ਨਾਲ ਆਪਾਂ ਦੂਸਰੇ ਵੀ ਸਾਰੇ ਕੱਢ ਲੈਣੇ ਨੇ।
ਆਪਾਂ ਇੱਕ ਪੂਰ ਹੋਰ ਆ, ਉਹ ਵੀ ਕੱਢ ਕੇ ਫਿਰ ਤੁਹਾਨੂੰ ਪਲੇਟਿੰਗ ਕਰਕੇ ਦਿਖਾਉਣੇ ਆ। ਲਓ ਜੀ, ਆਪਾਂ ਸਾਰੇ ਭੱਲੇ ਬਣਾ ਕੇ ਹਨਾ ਤਿਆਰ ਕਰ ਰਹੇ ਨੇ, ਤੇ ਤੁਸੀਂ ਜਿੰਨੇ ਕੁ ਭੱਲੇ ਤਿਆਰ ਕਰਨੇ ਨੇ ਉਨੇ ਕੁ ਤੁਸੀਂ ਪਾਣੀ 'ਚ ਪਾਇਓ, ਬਾਕੀ ਤੁਸੀਂ ਫਰਿੱਜ ਵਿੱਚ ਰੱਖ ਸਕਦੇ ਹੋ। ਤੇ ਇਹ ਇਸ ਪਾਣੀ 'ਚ ਆਪਾਂ ਲੂਣ ਪਾ ਲਿਆ ਥੋੜਾ ਜਿਹਾ, ਤੇ ਇਹ ਗੁਨਗੁਣਾ ਜਿਹਾ ਪਾਣੀ ਕਰ ਲਿਆ ਥੋੜਾ ਜਿਹਾ ਨਿੱਘਾ ਜਿਹਾ, ਉਹਦੇ ਵਿੱਚ ਆਪਾਂ ਇਹ ਭੱਲੇ ਜਿਹੜੇ ਨੇ ਪਾ ਦੇਣੇ ਨੇ। ਜਿੰਨੇ ਕੁ ਤੁਸੀਂ ਪਲੇਟ ਤਿਆਰ ਕਰਨੀ ਹੈ ਉਨੇ ਪਾਣੀ 'ਚ ਪਾਉਣੇ ਨੇ, ਬਾਕੀ ਤੁਸੀਂ ਫਰਿੱਜ 'ਚ ਰੱਖ ਸਕਦੇ ਹੋ। ਤੇ ਵੈਸੇ ਵੀ ਤੁਸੀਂ ਚਟਨੀ ਨਾਲ ਖਾਓ, ਇਹ ਬੜਾ ਵਧੀਆ ਬਣ ਜਾਂਦੇ ਨੇ, ਪਕੌੜਿਆਂ ਤੋਂ ਵੀ ਜ਼ਿਆਦਾ ਟੇਸਟੀ ਲੱਗਦੇ ਨੇ। ਇਹਨਾਂ ਨੂੰ ਆਪਾਂ ਦਸ ਕੁ ਮਿੰਟ ਪਾਣੀ ਦੇ ਵਿੱਚ ਰੱਖਣਾ। ਇਸ ਪਾਣੀ ਦੇ ਵਿੱਚ ਤੁਸੀਂ ਹਿੰਗ ਵੀ ਪਾ ਸਕਦੇ ਹੋ, ਜੇ ਤੁਹਾਨੂੰ ਉਹਦੀ ਜਾਣੀ ਕਿ ਖੁਸ਼ਬੂ ਪਸੰਦ ਹੈ ਤਾਂ ਪਾ ਸਕਦੇ ਹੋ ਇਹਦੇ ਵਿੱਚ ਤੁਸੀਂ, ਨਹੀਂ ਤੇ ਤੁਸੀਂ ਇਹਨਾਂ ਨੂੰ ਇਸ ਤਰ੍ਹਾਂ ਹੀ ਢੱਕ ਕੇ ਰੱਖ ਦੇਣਾ ਦਸ ਮਿੰਟ ਲਈ। ਲਓ ਜੀ, ਦਸ ਮਿੰਟਾਂ ਤੋਂ ਬਾਅਦ ਵਿੱਚ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਹੱਥਾਂ ਦੇ ਨਾਲ ਨਿਚੋੜ ਕੇ ਤੇ ਇੱਕ ਭਾਂਡੇ 'ਚ ਕੱਢ ਲਾਂਗੇ। ਨਾਲੇ ਸਾਰਾ ਤੇਲ ਨਿਕਲ ਜਾਂਦਾ ਤੇ ਨਾਲੇ ਬੜੇ ਸੌਫਟ ਜਿਹੇ ਹੋ ਜਾਂਦੇ ਨੇ, ਜਿੱਦਾਂ ਦੇ ਹੁੰਦੇ ਨੇ ਦਹੀਂ ਭੱਲੇ। ਇਹਨਾਂ ਨੂੰ ਆਪਾਂ ਇਸ ਤਰ੍ਹਾਂ ਪੋਲੇ ਹੱਥਾਂ ਦੇ ਨਾਲ ਜਿਹੜਾ ਸਾਰਿਆਂ ਨੂੰ ਪਾਣੀ ਵਿੱਚੋਂ ਕੱਢ ਦੇਣਾ ਤੇ ਤੇਲ ਵੀ ਸਾਰਾ ਨਿਕਲ ਜਾਣਾ, ਬਹੁਤ ਸੋਹਣੇ ਹੋ ਜਾਂਦੇ ਨੇ। ਇਹਨਾਂ ਨੂੰ ਕੱਢ ਕੇ ਆਪਾਂ ਪੰਜ ਸੱਤ ਮਿੰਟ ਲਈ ਠੰਡੇ ਹੋਣ ਲਈ ਫਰਿੱਜ ਦੇ ਵਿੱਚ ਰੱਖ ਦੇਣਾ ਗਾ, ਕਿਉਂਕਿ ਦਹੀਂ ਭੱਲੇ ਠੰਡੇ ਹੀ ਵਧੀਆ ਲੱਗਦੇ ਨੇ। ਦਹੀਂ ਵੀ ਠੰਡਾ ਹੋਵੇ, ਆਪਾਂ ਦਹੀਂ ਦੇ ਵਿੱਚ ਮਿੱਠਾ ਪਾ ਕੇ ਫਰਿੱਜ ਦੇ ਵਿੱਚ ਰੱਖ ਦਿੱਤਾ ਠੰਡਾ ਹੋਣ ਵਾਸਤੇ। ਦਹੀਂ ਵੀ ਆਪਾਂ ਨੂੰ ਬਿਲਕੁਲ ਠੰਡਾ ਚਾਹੀਦਾ। ਤੇ ਬਾਕੀ ਸਮਾਨ ਕੀ ਕੀ ਚਾਹੀਦਾ ਉਹਦੀ ਆਪਾਂ ਤਿਆਰੀ ਕਰ ਲੈਂਦੇ ਹਾਂ। ਦੇਖੋ ਕਿੰਨਾ ਤੇਲ ਨਿਕਲ ਗਿਆ ਸਾਰਾ, ਤੇ ਆਪਣੇ ਜਿਹੜੇ ਭੱਲੇ ਨੇ ਇਸ ਤਰ੍ਹਾਂ ਸਭ ਤਿਆਰ ਹੋ ਗਏ ਨੇ। ਇਹਨਾਂ ਨੂੰ ਆਪਾਂ ਪੰਜ ਸੱਤ ਮਿੰਟ ਲਈ ਫਰਿੱਜ ਵਿੱਚ ਰੱਖ ਦਿੰਦੇ ਹਾਂ, ਇਹ ਠੰਡੇ ਹੋ ਜਾਣ। ਹਾਂਜੀ, ਲੋ ਜੀ, ਇੱਧਰ ਆਪਾਂ ਪਲੇਟਿੰਗ ਕਰਦੇ ਹਾਂ। ਆਪਣੇ ਭੱਲੇ ਜਿਹੜੇ ਨੇ ਬਿਲਕੁਲ ਠੰਡੇ ਹੋ ਗਏ ਨੇ। ਇੱਧਰ ਆਪਾਂ ਕਿਸ਼ਮਿਸ਼ ਥੋੜੀ ਜਿਹੀ ਭਿਉਂ ਕੇ ਰੱਖ ਦਿੱਤੀ ਸੀ, ਤੇ ਤੁਸੀਂ ਇਹਦੇ ਵਿੱਚ ਕਾਜੂ ਬਦਾਮ ਵੀ ਪਾ ਸਕਦੇ ਹੋ। ਇੱਧਰ ਆਪਣੀ ਚਟਨੀ ਹੈ ਇਮਲੀ ਦੀ, ਇਹ ਇਮਲੀ ਤੇ ਗੁੜ ਦੀ, ਇਹ ਆਪਾਂ ਘਰੇ ਬਣਾ ਕੇ ਤਿਆਰ ਕੀਤੀ ਹੈ। ਧਨੀਆ ਆਪਣੇ ਕੋਲ ਹੈ ਨਹੀਂ ਸੀ, ਇਸ ਕਰਕੇ ਆਪਾਂ ਜਿਹੜੀ ਪੁਦੀਨੇ ਦੀ ਤੇ ਹਰੀ ਮਿਰਚ ਦੀ ਜਿਹੜੀ ਚਟਨੀ ਬਣਾ ਕੇ ਤਿਆਰ ਕਰ ਲਈ ਹੈ। ਇੱਧਰ ਆਪਾਂ ਨੂੰ ਕਾਲਾ ਨਮਕ ਥੋੜਾ ਜਿਹਾ ਚਾਹੀਦਾ ਤੇ ਲਾਲ ਮਿਰਚ, ਇਹਨਾਂ ਦੀ ਪਲੇਟਿੰਗ ਕਰ ਲਈ। ਜੀਰਾ ਆਪਾਂ ਭੁੰਨ ਕੇ ਤੇ ਦਰੜ ਕਰਕੇ ਰੱਖ ਲਿਆ। ਹੁਣ ਜਿੰਨੇ ਵੀ ਤੁਸੀਂ ਭੱਲੇ ਖਾਣੇ ਨੇ ਤੇ ਕਿੰਨੇ ਵੀ ਪਾਉਣੇ ਨੇ ਪਲੇਟ ਦੇ ਵਿੱਚ ਤੁਸੀਂ ਪਾ ਸਕਦੇ ਹੋ।
ਚਾਰ ਪੰਜ ਜਿੰਨੇ ਵੀ ਤੁਸੀਂ ਪਾਉਣੇ ਨੇ ਤੁਸੀਂ ਪਾ ਸਕਦੇ ਹੋ। ਇੱਧਰ ਆਪਾਂ ਦਹੀਂ ਹੈ ਜਿਹੜਾ ਇਹਨੂੰ ਫੈਂਟ ਕੇ ਮਿੱਠਾ ਪਾ ਕੇ ਤੇ ਠੰਡਾ ਕਰ ਲਿਆ, ਬਿਲਕੁਲ ਠੰਡਾ। ਇਹ ਫਰਿੱਜ ਦੇ ਵਿੱਚ ਆਪਾਂ ਠੰਡਾ ਕਰ ਲਿਆ ਸੀਗਾ। ਤੇ ਦਹੀਂ ਆਪਾਂ ਕਾਫੀ ਸਾਰਾ ਪਾਉਣਾ ਹੈਗਾ ਭੱਲਿਆਂ ਦੇ ਉੱਪਰ, ਕਿਉਂਕਿ ਭੱਲੇ ਜਿਹੜੇ ਨੇ ਇਹ ਦਹੀਂ ਨਾਲ ਹੀ ਸਵਾਦ ਲੱਗਦੇ ਨੇ। ਤੇ ਦਹੀਂ ਦੇ ਵਿੱਚ ਬਿਲਕੁਲ ਵੀ ਕੰਜੂਸੀ ਨਹੀਂ ਕਰਨੀ, ਪੂਰਾ ਤੁਸੀਂ ਦਹੀਂ ਦੇ ਨਾਲ ਇਹਨਾਂ ਨੂੰ ਢੱਕ ਦੇਣਾ ਹੈਗਾ। ਦਹੀਂ ਫੁੱਲ ਪਾਉਣਾ। ਹੁਣ ਇਹਦੇ ਤੇ ਆਪਾਂ ਪਾਉਣੇ ਆ ਚਟਨੀ। ਇਹ ਵੀ ਬੜੇ ਸੌਖੇ ਤਰੀਕੇ ਨਾਲ ਬਣ ਜਾਂਦੀ ਹੈ, ਵਿੱਚ ਬਿਨਾਂ ਕਿਸੇ ਵੀ ਚੀਜ਼ ਦੇ ਪਾਏ ਤੋਂ ਬੜੀ ਥਿੱਕ ਬਣੀ ਹੈ ਇਹ। ਆਪਾਂ ਕੋਈ ਇਹਦੇ ਵਿੱਚ ਕੋਰਨ ਫਲਾਰ ਕੁਝ ਨਹੀਂ ਪਾਇਆ। ਆਪਾਂ ਚਟਨੀ ਪਾ ਦੇਣੀ ਆ ਥੋੜੀ ਥੋੜੀ। ਆਪਾਂ ਹਰੀ ਚਟਨੀ ਵੀ ਪਾ ਦੇਣੀ ਹੈ, ਥੋੜੀ ਜਿਹੀ ਤਿੱਖੀ ਹੈ ਇਸ ਲਈ ਆਪਾਂ ਘੱਟ ਪਾਵਾਂਗੇ। ਉੱਪਰ ਦੀ ਆਪਾਂ ਜਿਹੜਾ ਆਪਾਂ ਪੀਸਿਆ ਹੋਇਆ ਜੀਰਾ, ਥੋੜਾ ਜਿਹਾ ਆਪਾਂ ਕਾਲਾ ਨਮਕ ਪਾਵਾਂਗੇ, ਥੋੜੀ ਜਿਹੀ ਲਾਲ ਮਿਰਚ ਆਪਾਂ ਪਾਵਾਂਗੇ। ਥੋੜੇ ਜਿਹੇ ਉੱਪਰ ਦੀ ਆਪਾਂ ਜਿਹੜੀ ਕਿਸ਼ਮਿਸ਼ ਜਿਹੜੀ ਨਾ ਭਿਉਂ ਕੇ ਰੱਖੀ ਸੀ, ਇਹ ਬਹੁਤ ਵਧੀਆ ਲੱਗਦੀ ਹੈ, ਥੋੜੀ ਜਿਹੀ ਆਪਾਂ ਇਹ ਪਾ ਦਾਂਗੇ। ਤੇ ਭੱਲੇ ਖਾਣ ਲਈ ਬਿਲਕੁਲ ਤਿਆਰ ਨੇ, ਭੱਲੇ ਖਾਣ ਵਾਸਤੇ ਬਿਲਕੁਲ ਤਿਆਰ ਹੈ ਆਪਣੀ ਪਲੇਟ। ਤੇ ਤੁਸੀਂ ਵੀ ਇਸ ਤਰ੍ਹਾਂ ਘਰੇ ਬਣਾ ਕੇ ਖਾ ਸਕਦੇ ਹੋ। ਤੇ ਤੁਸੀਂ ਦੱਸਣਾ ਵੀ ਕਿਵੇਂ ਰੈਸਪੀ ਲੱਗੀ ਹੈ ਸਾਡੀ। ਤੇ ਬਿਲਕੁਲ ਨਾਰਮਲ ਘਰੇ ਚੀਜ਼ਾਂ ਤੋਂ ਹੀ ਆਪਾਂ ਸਭ ਕੁਝ ਤਿਆਰ ਕੀਤਾ ਹੈਗਾ, ਕੋਈ ਵੀ ਚੀਜ਼ ਆਪਾਂ ਬਾਹਰੋਂ ਨਹੀਂ, ਸਾਰੀਆਂ ਚਟਣੀਆਂ ਆਪਾਂ ਜਿਹੜੀਆਂ ਨੇ ਘਰੀ ਬਣਾਈਆਂ ਨੇਗੀਆਂ ਤੇ ਬੜੇ ਸੌਖੇ ਤਰੀਕੇ ਨਾਲ ਬਣ ਜਾਂਦੀ ਹੈ। ਆਪਾਂ ਚਟਨੀ ਥੋੜੀ ਜਿਹੀ ਹੋਰ ਪਾਉਣੇ ਆ, ਬੱਚੇ ਪਸੰਦ ਕਰਦੇ ਨੇ ਚਟਨੀ ਪਾਉਣਾ। ਤੇ ਲਓ ਜੀ, ਜੇ ਸਾਡੀ ਰੈਸਪੀ ਤੁਹਾਨੂੰ ਵਧੀਆ ਲੱਗੀ ਤਾਂ ਤੁਸੀਂ ਸਾਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। Thank you.
ਨਿਰਵੈਰ ਦਾ ਤੇ ਬਰਥਡੇ ਤੇ ਭੂਆ ਜੀ ਆਉਣਗੇ।